ਮੇਰੇ ਵੱਲੋਂ ਸੁਨੇਹਾ ਉਹ ਆਪਸ਼ਨ ਨਾ ਵਰਤੀ ਹੁਣ ਆਪ ਆਈਂ ਸਿੱਟ ਦਾ ਚੇਅਰਮੈਨ ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪਦੇ ਨਾਲ ਲਾ ਲਈ ਮੈਂਬਰ ਦੋ ਦੋ ਹੱਥ ਕਰ ਲਾ ਮਜੀਦਦੀਏ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ ਔਰ ਉਹ ਆਰਡਰ ਕੀਜੇ ਮੈਂ ਮੈਂ ਸਮਝਦਾ ਚੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ ਮੁੱਖ ਮੰਤਰੀ ਸਾਹਿਬ ਕਿਉਂਕਿ ਚੀਨਾ ਸਾਹਿਬ ਦੀ ਆਪਦੀ ਇਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਿਟੀ ਬਰੀਚ ਦੀ ਚੱਲਦੀ ਹੈ ਇਸ ਲਈ ਮੇਰਾ ਕੋਈ ਗੁੱਸਾ ਅੱਜ ਲੱਗਿਆ ਅੱਜ ਵੀ ਮੈਂ ਦੇਖੋ ਪਹਿਲੀ ਗੱਲ ਤੁਹਾਨੂੰ ਅਪਰੀਸ਼ੀਏਟ ਇਹ ਗੱਲ ਕਰਨੀ ਚਾਹੀਦੀ ਕਿ ਕੇਜਰੀਵਾਲ ਸਾਹਿਬ ਨੂੰ ਤਿੰਨ ਔਰੀ ਸਾਹਮਣ ਹੋ ਗਏ ਜੀ ਉਹ ਉਹਨਾਂ ਨੂੰ ਕੋਈ ਨਾ ਕੋਈ ਲੁਕਾਉਣ ਨੂੰ ਆ ਡਰ ਹੈ ਤਦ ਉਹ ਈਡੀ ਅੱਗੇ ਪੇਸ਼ ਨਹੀਂ ਹੁੰਦੇ ਜੀ ਪੰਜਾਬ ਪੁਲਿਸ ਦੀ ਪ੍ਰੋਟੈਕਸ਼ਨ ਹੈ ਇਹ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਲੁਕੋ ਕੇ ਰੱਖਿਆ ਮਗਰ ਚਲੋ ਮੈਂ ਕੇਜਰੀਵਾਲ ਸਾਹਿਬ ਨੂੰ ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਿੱਥੇ ਲੋੜ ਪੱਲੂ ਲੋੜ ਪਊ ਮੈਂ ਨਾਲ ਜਾਣ ਨੂੰ ਤਿਆਰ ਮਗਰ ਕਾਨੂੰਨ ਇਜ਼ ਫਾਰ एवरीवन ਇਹ ਨਹੀਂ ਕਿ ਕਿਉਂਕਿ ਪੰਜਾਬ ਪੁਲਿਸ ਮੇਰੇ ਨਾਲ ਉਹ ਕੁਝ ਕਰ ਰਹੀ ਹੈ ਮੇਰੇ ਜਿਹੜੇ ਹਾਈ ਕੋਰਟ ਦੇ ਆਨਰੇਬਲ ਹਾਈ ਕੋਰਟ ਦੇ ਆਰਡਰ ਸਨ 10 8 22 ਦੇ ਉਹ ਕਿਛੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ ਸੇਟ ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ ਮਗਰ ਕਿਉਂਕਿ ਮੈਂ ਲੋ ਬਾਈਡਿੰਗ ਸਿਟੀਜ਼ਨ ਆ ਮੈਂ ਚਾਹੁੰਦਾ ਸਚਾਈ ਸਾਹਮਣੇ ਆਵੇ ਮੈਂ ਅੱਜ 5ਵੀਂ ਵਾਰੀ ਪੇਸ਼ ਹੋਇਆ ਔਰ ਜਦ ਕੀ ਇਹ ਚਰਚਾਵਾ ਬੜੀਆਂ ਗਰਮ ਸੀ ਕਿ ਹੁਣ ਪੁਰਾਣੇ ਕੇਸ ਜੇ ਤਾਂ ਕੁਝ ਬਣ ਨਹੀਂ ਰਿਹਾ ਨਵਾਂ ਦੇ ਦੇਾਂਗੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆਂ ਨਹੀਂ ਡਰਨ ਵਾਲਾ ਔਰ ਜੇ ਪੌਣਾ ਨਾ ਤਾਂ ਜੀ ਛੱਦ ਕੇ ਪਾਇਓ ਮਗਰ ਸੀਐਮ ਸਾਹਿਬ ਫਿਰ ਇਸ ਗੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਪਿਆ ਤੇ ਮੈਂ ਆਪ ਚੱਲ ਕੇ ਆਉਂ ਸੀ ਯਾ ਮਾਊਸ ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜ ਦੇ ਨਾ ਮੈਂ ਤੇਰੇ ਇਹਨਾਂ ਧਮਕੀਆਂ ਤੋਂ ਨਾ ਮੈਂ ਪਰਵਾਹ ਕੀਤੀ ਨਾ ਮੈਂ ਕਰਾਂ ਲੜਾਈ ਲੜਨੀ ਗੁਰੂ ਦੇ ਸਿੱਖ ਨੂੰ ਗੁਰੂ ਸਹਿਬਾਨਾ ਤੋਂ ਸਾਨੂੰ ਇਹ ਸਮਤ ਔਰ ਗੁੜਤੀ ਮਿਲੀ ਹੈ ਔਰ ਜਿਹੜਾ ਇਹ ਹਫਤਾ ਲੰਘਿਆ ਸ਼ਹੀਦੀ ਸਪਤਾ ਇਹਦੇ 'ਚ ਤਾਂ ਖਾਸ ਤੌਰ ਤੇ ਜਿਵੇਂ ਕਹਿ ਲਵਾਂ ਕੁੱਟ-ਕੁੱਟ ਕੇ ਛੋਟੇ ਸ਼ਾਹਬਜ਼ਾਦੇਆ ਨੇ ਵੱਡਿਆਂ ਨੇ ਗੁਰੂ ਸਾਹਿਬ ਨੇ ਇਹ ਹਰ ਉਸ ਗੁਰੂ ਘਰ ਦੇ ਸਿੱਖ 'ਚ ਇਹ ਗੱਲ ਭਰ ਕੇ ਪਾਤੀ ਕਿ ਭਾਈ ਲੜਾਈ ਲੜਨੀ ਪੈਂਦੀ ਹੈ ਹੱਕ ਸੱਚ ਦੀ ਲੜਨ ਨੂੰ ਮੈਂ ਤਿਆਰ ਹਾਂ ੱੱਕੇ ਛਾਈ ਜ਼ਾਲਮ ਸਰਕਾਰ ਜਿਨ੍ਹਾਂ ਨੂੰ ਇਹ ਹੋ ਗਿਆ ਕਿ ਕੋਈ ਸਾਡੇ ਉਲਟ ਬੋਲੇ ਉਹਦੇ ਨਾਲ ਹੀ ਨਾਲ ਉਹਦੀਆਂ ਇਨਕੁਆਇਰੀਆਂ ਖੋਲ ਦਿਓ ਮਗਰ ਹੁਣ ਮੈਂ ਬੇਨਤੀ ਕਰੂੰਗਾ ਅੱਜ ਤਾਂ ਆ ਮੈਂ ਤੁਹਾਨੂੰ ਸਵੇਰੇ ਆਰਡਰ ਵੀ ਵਿਖਾਇਆ ਸੀਗਾ ਚੀਨਾ ਸਾਹਿਬ ਤਾਂ ਹੋ ਗਏ ਰਿਟਾਇਰ ਹੁਣ ਅਫਸਰ ਨੂੰ ਨਾ ਵਰਤੀ ਭਗਵੰਤ ਮਾਨ ਜੇ ਭਾਈ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸਨੇਹਾ ਹੁਣ ਅਫਸਰ ਨਾ ਵਰਤੀ ਹੁਣ ਆਪ ਆਈ ਸਿੱਟ ਦਾ ਚੇਅਰਮੈਨ ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪਦੇ ਨਾਲ ਲਾ ਲਈ ਮੈਂਬਰ ਦੋ ਦੋ ਹੱਥ ਕਰ ਲੈ ਆਰ ਪਾਰ ਦੀ ਲੜਾਈ ਆ ਲੜਾਂਗੇ ਪੰਜਾਬ ਦੇ ਮੁੱਦੇ ਪਹਿਲਾਂ ਜੇ ਤੁਸੀਂ ਸਮਝੋ ਕਿ ਪੰਜਾਬ ਦੇ ਮੁੱਦੇ ਉਠਾਉਣ ਤੋਂ ਮੈਨੂੰ ਇਸ ਤਰ੍ਹਾਂ ਰੋਕ ਲਓਗੇ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ ਅੱਜ ਫੇਰ ਕਹਿਣਾ ਆ ਇੱਕ ਦੋ ਚੈਨਲ ਨਹੀਂ ਆਏ ਉਹ ਜਿਹੜੇ ਸਰਕਾਰ ਦੀ ਬੜੀ ਅੱਜਕੱਲ ਗੱਲ ਕਰਦੇ ਆ ਪ੍ਰੋ ਪੰਜਾਬ ਜਗਵਿੰਦਰ ਕਰਫਿਊ ਵਾਲੇ ਕਹਾਣੀਆਂ ਪਾਈ ਜਾਣ ਮਜੀਠੀਆ ਆਇਆ ਨਹੀਂ ਭਾਈ ਮਜੀਠੀਆ ਇੱਥੇ ਆ ਤੁਸੀਂ ਆਮ ਸਾਹਿਬ ਦੇ ਨਾਲ ਗੱਲ ਕਰ ਲੈਣਾ ਇਹਦਾ ਮਤਲਬ ਨਹੀਂ ਕਿ ਸਭ ਨੂੰ ਇੱਕ ਰੰਗ ਨਾਲ ਰੰਗ ਦੇਵੇਂ ਮੈਂ ਨਾਉ ਨਹੀਂ ਲੈਣਾ ਸੀਗਾ ਮਗਰ ਕਈਆਂ ਦੀ ਪੱਤਰਕਾਰੀ ਦਾ ਮਿਆਰ ਐਡਾ ਡਿੱਗ ਗਿਆ ਫੈਕਟਸ ਨਹੀਂ ਬਦਲਨੇ ਮੇਰਾ ਵੀ ਦੇਖਿਓ ਜੀ ਹਾਈ ਕੋਰਟ ਨੇ ਆਨਰੇਬਲ ਹਾਈ ਕੋਰਟ ਨੇ ਮੇਰੀ ਬੇਲ ਦੇਣ ਵੇਲੇ das 82 nu dekho main gal bar bar es kyu kar rha kyonki eh sari cheezan ch kya there is no evidence he is not guilty evidence is not credible evidence is frail eh sari gallan honorable high court me kehya magar main na manu deh sal mainu sadhya ni mai che cheena saab sct de head bande ha mainu sad de ja ke december ch 8ਵੇਂ ਨੇ ਉਹਨਾਂ ਨੇ ਨਹੀਂ ਸੱਦਿਆ ਔਰ ਸੱਦਿਆ ਉਦੋਂ ਜਦੋਂ 9 ਨੂੰ ਮੈਂ ਬਿਆਨ ਦਿੱਤਾ ਸੀਐਮ ਦੇ ਖਿਲਾਫ ਕਿਉਂਕਿ ਮੈਂ ਪੰਜਾਬ ਦੀ ਧੀ ਨਾਲ ਖਲੋ ਗਿਆ ਢਿੱਡਪੀੜ ਹੋ ਗਈ ਤੇ ਪੋਲੀਟੀਕਲ ਔਰ 100% ਤੁਸੀਂ ਵੇਖੋ 18 ਨੂੰ ਮੈਨੂੰ ਸੱਦਿਆ 18 'ਚ ਔਨ ਕੈਮਰਾਮੈਨ ਕਹਿ ਕੇ ਆਇਆ ਕਿ ਭਾਈ ਮੈਂ 27 28 ਨੂੰ ਨਹੀਂ ਅਵੇਲੇਬਲ ਹੋਣਾ ਕਿਉਂਕਿ ਸ਼ਹੀਦੀ ਦਿਹਾੜੇ ਨੇ ਸ਼ਹੀਦੀ ਸਪਟਾਹ ਫਿਰ ਤੁਸੀਂ ਮੈਨੂੰ ਉਸ ਦਿਨ ਭੇਜੋ ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ ਤੁਸੀਂ ਇਹ ਵਿਖਾਉਣਾ ਚਾਹੁੰਦੇ ਹੋ ਮੈਨੂੰ ਇਹ ਜੀ ਮੇਰੇ ਲਈ ਗੁਰੂ ਘਰ ਰੱਬ ਦੇ ਚਰਨਾ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ ਕਿ ਐਸਆਈਪੀ ਅੱਗੇ ਮੈਂ ਨਹੀਂ ਆ ਸਕਿਆ ਇੱਕ ਦਿਨ ਨਹੀਂ ਆਇਆ ਮੈਂ ਮੈਨੂੰ ਫੇਰ ਸੱਦ ਲਿਆ ਤੀ ਨੂੰ ਤੁਸੀਂ ਸੱਦ ਲਿਆ ਤੁਹਾਡਾ ਅਧਿਕਾਰ ਹੈ ਤੁਸੀਂ ਆਪਦਾ ਕੰਮ ਕਰ ਸਕਦੇ ਹੋ ਮਗਰ ਜੇ ਇਸ ਅਫਸਰ ਨੂੰ 29 ਤਰੀਕ ਨੂੰ ਉਹਨਾਂ ਦੇ ਹੋਮ ਸੈਕਟਰੀ ਗੁਰਕੀਰਤ ਕ੍ਰਿਪਾਲ ਸਿੰਘ ਚਿੱਠੀ ਕੱਢ ਰਿਹਾ ਕਿ ਤੁਹਾਡੀ ਥੈਂਕ ਯੂ ਫॉर ਯੋਰ ਸਰਵਿਸ ਤੁਸੀਂ ਹੁਣ ਰਿਟਾਇਰ ਹੋ ਜਦ ਲਾਸਟ ਵਰਕਿੰਗ ਡੇ 'ਚ ਉਹ ਕੱਢ ਰਿਹਾ ਪ੍ਰੋਪਰਾਈਟੀ ਐਥਿਕਸ ਜਦੋਂ ਕੋਈ ਆਨਰੇਬਲ ਜੱਜ ਕੇਸ ਸੁਣ ਰਿਹਾ ਹੁੰਦਾ ਨਾ ਤੇ ਉਹਦੀ ਬਦਲੀ ਹੋ ਜਾਂਦੀ ਆ ਜਾਂ ਉਹ ਰਿਟਾਇਰ ਹੋਣ ਲੱਗਦੇ ਆ ਉਹ ਨਾਲ ਦੀ ਨਾਲ ਕੇਸ ਫਾਈਲ ਬੰਦ ਕਰ ਦਿੰਦੇ ਕਿ ਅਗਲਾ ਕਰ ਲੂ ਮਗਰ ਇੱਥੇ ਤਾਂ ਹੈ ਹੀ ਕੋਈ ਨਹੀਂ ਮਤਲਬ ਜਸਟ ਓ ਕਿ ਮਜੀਦਦੀਆ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ ਔਰ ਉਹ ਆਰਡਰ ਕੀ ਜੇ ਮੈਂ ਮੈਂ ਸਮਝਦਾ ਚੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ ਮੁੱਖ ਮੰਤਰੀ ਸਾਹਿਬ ਕਿਉਂਕਿ ਚੀਨਾ ਸਾਹਿਬ ਦੀ ਆਪਜੀਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਟੀ ਬਰੀਚ ਦੀ ਚੱਲਦੀ ਹੈ ਇਸ ਲਈ ਮੇਰਾ ਕੋਈ ਗੁੱਸਾ ਐਸਆਈਟੀ ਜਾਂ ਚੀਨਾ ਸਾਹਿਬ ਦਾ ਨਹੀਂ ਮਗਰ ਜਿਹੜੇ ਜਿਹੜੇ ਅਫਸਰ ਸਰਕਾਰਾਂ ਦੇ ਹੱਥ ਠੋਕਾ ਬਣਦੇ ਆ ਉਹਨਾਂ ਨੂੰ ਫਿਰ ਭੁਗਤ ਨਹੀਂ ਪੈਂਦੀ ਚਟੋਪਾਦਿਆ ਸਾਹਿਬ ਅੱਜ ਭੁਗਤ ਹੀ ਰਹੇ ਨਾ ਮਤਲਬ ਸਰਵਿਸ ਤੋਂ ਬਾਅਦ ਹੀ ਇਸ ਬੀਨ ਹਨਰੇਬਲ ਸੁਪਰੀਮ ਕੋਰਟ ਨੇ ਇਹ ਜਸਟਿਸ инду ਮਲੋ ਅੰਦੂ ਮਲੋਤਰਾ ਜੀ ਦੀ ਕਮੇਟੀ ਨੇ ਉਹਨਾਂ ਨੂੰ ਚਾਰਟ ਸੀਟ ਕਰਤਾ ਮੇਜਰ ਪੈਨਲਟੀ ਮਤਲਬ ਹੀ ਵਿਲ ਬੀ ਨਾਟ ਸਰਵਿਸ ਦੇ ਕੋਈ ਬੈਨੀਫਿਟ ਨਹੀਂ ਮਿਲਣਗੇ ਤੇ ਕੀ ਫਾਇਦਾ ਇਹ ਚੀ ਗੱਲ ਦਾ ਇਸ ਲਈ ਅਫਸਰ ਨੂੰ ਭਗਵੰਤਮਾਨ ਸਾਹਿਬ ਯੂਜ਼ ਕਰਨਾ ਬੰਦ ਕਰਨ ਆਪ ਹੀ ਆ ਜਾਣ ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰਨੀ ਦੋ ਦੋ ਹੱਥ ਜਿਹੜੇ ਮੈਂ ਕਰਦੇ ਮੈਂ ਕਰ ਲੂ